ਸੌਦਾ ਸਾਧ ਨੂੰ ਗਣਤੰਤਰ ਦਿਵਸ ਦੇ ਉੱਤੇ ਵਿਸ਼ੇਸ਼ ਤੋਹਫਾ ਦੇ ਦਿੱਤਾ ਗਿਆ ਹੈ। ਇਹ ਤੋਹਫਾ ਦਿੱਤਾ ਗਿਆ ਹਰਿਆਣਾ ਦੀ ਸਰਕਾਰ ਦੇ ਵੱਲੋਂ, ਨਾ ਸਿਰਫ ਸੌਦਾ ਸਾਧ ਨੂੰ ਬਲਕਿ ਹੋਰ ਕੈਦੀ ਜੋ ਕਿ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ ਨੇ ਔਰ ਇੱਕ ਸਮੇਂ ਦੀ ਮਿਆਦ ਤੋਂ ਜ਼ਿਆਦਾ ਲਈ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਵਿਸ਼ੇਸ਼ ਤੋਹਫਾ ਦੇਣ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਹੈ। ਖਾਸ ਕਰਕੇ ਫਰਲੋ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਹੈ। ਜਿਹੜੀ ਪੈਰੋਲ ਦੇ ਉੱਤੇ ਸੌਦਾ ਸਾਧ 20 ਜਨਵਰੀ ਨੂੰ ਬਾਹਰ ਆਇਆ ਸੀ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ, ਉਸ ਪੈਰੋਲ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਹਰਿਆਣਾ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਹੈ ਗਣਤੰਤਰ ਦਿਵਸ ਦੇ ਮੱਦੇਨਜ਼ਰ ਔਰ ਸੌਦਾ ਸਾਧ ਦੀ ਫਰਲੋ ਦੇ ਵਿੱਚ ਇਜ਼ਾਫਾ ਹੋ ਗਿਆ। 10 ਦਿਨ ਦਾ ਇਜ਼ਾਫਾ ਕੀਤਾ ਗਿਆ। ਹੁਣ 60 ਦਿਨ ਵਾਸਤੇ ਸੌਦਾ ਸਾਧ ਜੇਲ੍ਹ ਤੋਂ ਬਾਹਰ ਰਹੇਗਾ। ਪਹਿਲਾਂ ਹੀ 20 ਜਨਵਰੀ ਨੂੰ ਜਿਹੜੀ ਪੈਰੋਲ ਮਿਲੀ ਸੀ, ਉਸ ਦੇ ਵਿੱਚ 50 ਦਿਨਾਂ ਦੇ ਵਾਸਤੇ ਸੌਦਾ ਸਾਧ ਜੇਲ੍ਹ ਚੋਂ ਬਾਹਰ ਰਿਹਾ ਸੀ, ਜਿਸ ਤੋਂ ਬਾਅਦ ਹੁਣ 10 ਦਿਨ ਹੋਰ ਵਧਾ ਦਿੱਤੇ ਗਏ ਨੇ, ਵੱਡਾ ਇਜ਼ਾਫਾ ਕਰ ਦਿੱਤਾ ਗਿਆ। ਇੱਥੇ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਸੌਦਾ ਸਾਧ ਦੇ ਉੱਤੇ ਰੇਪ ਅਤੇ ਕਤਲ ਜਿਹੇ ਗੰਭੀਰ ਇਲਜ਼ਾਮ ਨੇ, ਜਿਨ੍ਹਾਂ ਦੇ ਚੱਲਦੇ ਹੋਏ ਉਸ ਨੂੰ 20 ਸਾਲਾਂ ਦੀ ਕੈਦ ਸੁਣਾਈ ਗਈ ਸੀ। ਖੈਰ, ਇਸ ਮਾਮਲੇ ਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ, ਪਰ ਸਵਾਲ ਖੜਾ ਹੁੰਦਾ ਹੈ ਕਿ ਇਹੋ ਜਿਹੇ ਸੰਗੀਨ ਇਲਜ਼ਾਮਾਂ ਦੇ ਬਾਵਜੂਦ ਲਗਾਤਾਰ ਪੈਰੋਲਾਂ ਦਿੱਤੀਆਂ ਜਾ ਰਹੀਆਂ ਨੇ। ਹਾਲ ਹੀ ਦੇ ਵਿੱਚ ਜਿਹੜੀ ਪੈਰੋਲ ਦਿੱਤੀ ਗਈ ਸੀ, ਉਹ ਵੀ ਕੁਝ ਦਿਨਾਂ ਦੇ ਅੰਦਰ ਹੀ ਦੂਸਰੀ ਵਾਰ ਪੈਰੋਲ ਦਿੱਤੀ ਗਈ ਸੀ, ਜਿਸ ਦੇ ਵਿੱਚ ਸੌਦਾ ਸਾਧ ਬਾਹਰ ਆਇਆ ਸੀ। ਫਿਲਹਾਲ ਸੌਦਾ ਸਾਧ ਯੂਪੀ ਦੇ ਵਿੱਚ ਬਾਗਪਤ ਆਸ਼ਰਮ ਦੇ ਵਿੱਚ ਮੌਜੂਦ ਹੈ, ਜਦਕਿ ਉਸ ਨੂੰ ਸਰਸਾ ਜਾਣ ਤੋਂ ਰੋਕਿਆ ਹੋਇਆ ਹੈ, ਉਸ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸਰਸਾ ਆਪਣੇ ਡੇਰੇ ਦੇ ਵਿੱਚ, ਜਿਸ ਵਾਸਤੇ ਫਿਲਹਾਲ ਯੂਪੀ ਦੇ ਵਿੱਚ ਆਪਣੇ ਆਸ਼ਰਮ ਦੇ ਵਿੱਚ ਸੌਦਾ ਸਾਧ ਹੈਗਾ ਆ। ਖੈਰ, ਇਸ ਮਾਮਲੇ ਨੂੰ ਲੈ ਕੇ ਉਸ ਦੀ ਪੈਰੋਲ ਦੇ ਵਿੱਚ ਵਾਧਾ ਜ਼ਰੂਰ ਕਰ ਦਿੱਤਾ ਗਿਆ ਆ। 60 ਦਿਨ ਵਾਸਤੇ ਹੁਣ ਸੌਦਾ ਸਾਧ ਬਾਹਰ ਰਹੇਗਾ, ਜਿਹੜਾ ਕਿ ਪਹਿਲਾਂ 50 ਦਿਨ ਵਾਸਤੇ ਪੈਰੋਲ ਦੇ ਉੱਤੇ ਆਇਆ ਸੀ। ਦੱਸ ਦਈਏ ਕਿ ਸੌਦਾ ਸਾਧ ਨੂੰ 20 ਸਾਲ ਦੀ ਕੈਦ ਸੁਣਾਈ ਗਈ ਸੀ। 2017 ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ, ਜਿਸ ਤੋਂ ਬਾਅਦ ਸੌਦਾ ਸਾਧ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਕੈਦ ਸੀ। ਖੈਰ, ਇਸ ਮਾਮਲੇ ਨੂੰ ਲੈ ਕੇ ਹੋਰ ਵੀ ਨੋਟੀਫਿਕੇਸ਼ਨਸ ਜਾਰੀ ਹੋਈਆਂ ਨੇ। ਖਾਸ ਕਰਕੇ ਸੌਦਾ ਸਾਧ ਉਸ ਕੈਟਾਗਰੀ 'ਚ ਆਉਂਦਾ ਹੈ ਜਿਹੜੇ 10 ਸਾਲ ਤੋਂ ਜ਼ਿਆਦਾ ਸਜ਼ਾ ਭੋਗ ਰਹੇ ਨੇ, ਉਹਨਾਂ ਨੂੰ ਲੈ ਕੇ 10 ਦਿਨਾਂ ਦੀ ਪੈਰੋਲ ਵਧਾਈ ਗਈ ਹੈ, ਜਦਕਿ ਦੂਜੇ ਪਾਸੇ ਜਿਹੜੇ 5 ਸਾਲ ਤੋਂ 10 ਸਾਲ ਦੇ ਵਿੱਚ ਸਜ਼ਾ ਜਿਹੜੀ ਹੈ ਉਹ ਭੁਗਤਦੇ ਪਏ ਨੇ, ਉਹਨਾਂ ਦੇ ਵਾਸਤੇ ਵੀ ਜਿਹੜਾ ਇਜ਼ਾਫਾ ਦਿੱਤਾ ਗਿਆ ਉਹ ਪਰ ਇਜ਼ਾਫਾ ਘੱਟ ਦਿੱਤਾ ਗਿਆ। ਇਸ ਸਾਲ 2024 ਦੇ ਵਿੱਚ ਪਹਿਲੀ ਵਾਰ ਪੈਰੋਲ ਮਿਲੀ ਸੀ, ਪਰ ਜੇ ਲੰਘੇ ਸਾਲ ਤੇ ਹੁਣ ਦੀ ਗੱਲ ਕਰੀਏ ਤਾਂ ਕੁਝ ਹੀ ਦਿਨਾਂ ਦੇ ਵਿੱਚ ਦੂਸਰੀ ਪੈਰੋਲ ਸੀ। ਸੌਦਾ ਸਾਧ ਨੂੰ ਇਹ ਪਹਿਲੀ ਵਾਰ ਪੈਰੋਲ ਇਸ ਸਾਲ ਮਿਲੀ ਸੀ। ਲੋਕ ਸਭਾ ਚੋਣਾਂ ਵੀ ਨਜ਼ਦੀਕ ਨੇ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਪਰ ਸੌਦਾ ਸਾਧ ਦੀ ਇਸ ਪੈਰੋਲ ਦੇ ਵਿੱਚ ਇਜ਼ਾਫਾ ਜਿਹੜਾ ਉਹ ਕਰ ਦਿੱਤਾ ਗਿਆ ਹੈ। ਖਾਸ ਕਰਕੇ ਇਹ ਵੀ ਕੰਡੀਸ਼ਨ ਰੱਖੀ ਹੈ ਕਿ ਜਿਹੜਾ ਕੈਦੀ ਆਪਣੀ ਜੁਰਮਾਨੇ ਦੀ ਰਕਮ ਨਹੀਂ ਭਰੇਗਾ, ਉਸ ਨੂੰ ਇਹ ਇਜ਼ਾਫਾ ਨਹੀਂ ਦਿੱਤਾ ਜਾਵੇਗਾ। ਪਰ ਸੌਦਾ ਸਾਧ ਵੱਲੋਂ ਜੁਰਮਾਨਾ ਭਰੇ ਜਾਣ ਦੀ ਗੱਲ ਕੀਤੀ ਗਈ ਔਰ ਕਿਹਾ ਗਿਆ ਹੈ ਕਿ ਪੈਰੋਲ ਦੇ ਵਿੱਚ ਇਜ਼ਾਫਾ ਜਿਹੜਾ ਸੌਦਾ ਸਾਧ ਦਾ ਕਰ ਦਿੱਤਾ ਗਿਆ। ਫਿਲਹਾਲ ਯੂਪੀ ਦੇ ਆਪਣੇ ਆਸ਼ਰਮ ਦੇ ਵਿੱਚ ਸੌਦਾ ਸਾਧ ਹੈਗਾ ਆ, ਜਿੱਥੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਸਰਸਾ ਡੇਰੇ ਦੇ ਨਾਲ ਲਗਾਤਾਰ ਤਾਲੁਕ ਦੇ ਵਿੱਚ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਪਡੇਟ ਆਉਂਦੇ ਨੇ ਔਰ ਇਸ ਸੌਦਾ ਸਾਧ ਦੀ ਪੈਰੋਲ ਦਾ ਲੋਕ ਸਭਾ ਚੋਣਾਂ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਨਜ਼ਰ ਆਉਂਦਾ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ OneIndia Punjabi ਦੇ।
Subscribe to One India channel and never miss an update.